ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਹਾਂ ਡੇਅਰੀ ਕੰਪਲੈਕਸ ਤਾਜਪੁਰ ਰੋਡ ਤੇ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਿੱਦਾਂ, ਠੀਕ ਹੋ ਜੀ?
ਵਧੀਆ ਜੀ, ਵਧੀਆ।
ਬਾਈ, ਪਹਿਲਾਂ ਤਾਂ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਭਾਜੀ, ਨਾਮ ਹੈਗਾ ਜੀ ਮਾਨੀ ਚੋਪੜਾ।
ਠੀਕ ਹੈ ਜੀ।
ਤਾਜਪੁਰ ਰੋਡ, ਲੁਧਿਆਣਾ।
ਠੀਕ ਹੈ ਵੀਰੇ। ਤੇ ਵੀਰੇ, ਇਹ ਤਾਜਪੁਰ ਰੋਡ ਤੇ ਡੇਅਰੀ ਕੰਪਲੈਕਸ 'ਚ ਆਪਣੀ ਡੇਅਰੀ ਜੀ?
ਹਾਂਜੀ।
ਠੀਕ ਹੈ ਵੀਰੇ। ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਜੀ 9815463297।
ਠੀਕ ਹੈ ਜੀ। ਤੇ ਵੀਰੇ, ਪਹਿਲਾਂ ਤਾਂ ਤੁਸੀਂ ਇਹ ਦੱਸੋ, ਪਿਛਲੀ ਵੀਡੀਓ ਜਿਹੜੀ ਮੱਝ ਦਿਖਾਈ ਸੀ ਵੱਡੀ, ਉਹ ਸੇਲ ਹੋ ਗਈ ਜੀ?
ਹਾਂਜੀ ਭਾਜੀ।
ਠੀਕ ਹੈ ਜੀ।
ਮੱਝ ਬਹੁਤ ਵੱਡੀ ਸੀ ਭਾਜੀ।
ਹਾਂਜੀ।
ਉਹ ਤਾਂ ਹੁਣ ਤੱਕ ਵੀ ਫੋਨ ਆਉਂਦੇ ਆ।
ਅੱਛਾ ਜੀ।
ਹਾਂਜੀ।
ਤੇ ਉਹ ਵਿਕ ਗਈ ਸੀ ਬਾਈ ਵੀਡੀਓ ਤੇ ਹੀ?
ਹਾਂਜੀ, ਵੀਡੀਓ ਤੇ ਵਿਕ ਗਈ ਸੀ।
ਚਲੋ ਠੀਕ ਹੈ ਬਾਈ। ਬਾਈ, ਅੱਜ ਦੀ ਵੀਡੀਓ 'ਚ ਫਿਰ ਦੋ ਪਸ਼ੂ ਲਿਆਏ ਆ ਜੀ? ਇੱਕ ਗਾਂ ਤੇ ਇੱਕ ਮੱਝ ਜੀ।
ਹਾਂਜੀ। ਇੱਕ ਮੱਝ ਤੋਕੜ ਗਾਂ ਮੱਝ ਹੈਗੀ ਹੈ।
ਤੋਕੜ ਗੱਬਨ।
ਤੋਕੜ ਗੱਭਣ ਹੈ।
ਠੀਕ ਹੈ ਜੀ।
ਤੇ ਦੂਸਰੀ ਹੈਗੀ ਪਲੂਣ ਵੱਛੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ 25 ਦਿਨ ਦੀ ਕੱਚੀ ਹੈ।
ਠੀਕ ਹੈ ਬਾਈ। ਬਾਈ, ਫਿਰ ਵੱਛੀ ਤੋਂ ਸ਼ੁਰੂ ਕਰ ਲੈਂਦੇ ਹੈਗੇ ਆ, ਇਹਦੀ ਡਿਟੇਲ ਦੱਸੀ ਚੱਲੋ ਵੀਰੇ।
ਕਰ ਲਓ। ਵੀਰੇ, ਮੂੰਹ ਚਾਰ ਦੰਦ ਹੈ।
ਅੱਛਾ ਜੀ, ਮੂੰਹ ਚਾਰ ਦੰਦ ਹੈਗੀ ਆ।
ਹਾਂ, ਪਲੂਣ ਹੈ ਵੱਛੀ।
ਠੀਕ ਹੈ ਵੀਰੇ। ਅੱਛਾ, ਪਹਿਲੇ ਸੂਏ ਸੂਈ ਹੈ।
ਛੋਟਾ ਛੋਟਾ ਸਿੰਗ ਹੈ, ਪਰ ਕਹਿੰਦੀ ਕੁਛ ਨਹੀਂ, ਠੰਡੀ ਠੁੰਡੀ ਬੜੀ ਹੈ।
ਠੀਕ ਹੈ, ਠੀਕ ਹੈ। ਕੱਦ ਬਾਈ ਪੂਰਾ ਚੰਗਾ ਪਹਿਲੇ ਸੂਏ ਦੇ ਹਿਸਾਬ ਨਾਲ।
ਪੂਰਾ ਚੰਗਾ। ਆ ਦੇਖੇ,
ਆਹ ਦੇਖੋ, ਕਿੰਨਾ ਟਾਈਮ ਕੱਢਦੀ ਹੈ ਵੀਰੇ?
25 ਦਿਨ ਪਏ ਆ ਜੀ।
ਅੱਛਾ ਜੀ, ਝੋਲੀ ਬਾਈ ਚੰਗੀ ਹੈਗੀ ਆ। ਥਣ ਥੁਣ ਵੀ ਦੇਖਿਆ, ਆਹ ਦੇਖੋ ਇੱਕ ਵਾਰ, ਥਣਾਂ ਦਾ ਸਾਈਜ਼ ਵੀ ਚੰਗਾ ਹੈਗਾ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ।
ਥਣ ਵੀ ਕੱਲਾ ਕੱਲਾ ਲੱਗਿਆ।
ਬਾਈ, ਪੂਰੀ breed ਚ ਹੈਗੀ ਆ, ਬਸ ਸਿੰਗ ਹੈਗੇ ਆ ਮਾੜੇ ਮਾੜੇ।
ਵੀਰੇ, ਸਿੰਗ ਨਾ ਹੁੰਦੇ ਫਿਰ ਤਾਂ ਵੱਛੀ ਵੀ ਬੜੇ ਰੁਪਈਆਂ ਦੀ ਸੀਗੀ।
ਹਾਂਜੀ ਵੀਰੇ, ਉੱਦਾਂ breed ਚ ਹੈਗੀ ਆ, ਬਸ ਛੋਟੇ ਛੋਟੇ ਸਿੰਗ ਆ।
ਹਾਂ,
ਬਾਈ, ਉਹਦਾ ਠੰਡੀ ਆ ਪੂਰੀ?
ਪੂਰੀ ਠੰਡੀ।
ਠੀਕ ਆ। ਕੱਦ ਵਜਨ ਦੇਖੋ ਚੰਗਾ ਹੈਗਾ। ਤੇ ਪਹਿਲੇ ਸੂਏ ਬਾਈ। ਤੇ ਇਹਦਾ ਬਾਈ ਕੋਈ ਮਦਰ ਰਿਕਾਰਡ ਵਗੈਰਾ?
ਮਦਰ ਰਿਕਾਰਡ ਮਾਲਕਾਂ ਨੇ ਦੱਸਿਆ ਨਹੀਂ, ਆਪਾਂ ਆਪਣੀ ਸਮਝ ਨਾਲ ਹੀ ਲੈ ਕੇ ਆਏ ਆ।
ਅੱਛਾ, ਠੀਕ ਹੈ ਵੀਰੇ।
ਜੇ ਵੱਛੀ breed ਵਾਲੀ ਆ, ਅਸੀਂ ਆਪਣੀ ਸਮਝ ਨਾਲ ਲਿਆਂਦੀ ਹੈ ਵੱਛੀ।
ਠੀਕ ਹੈ, ਠੀਕ ਹੈ ਵੀਰੇ। ਤੇ ਵੀਰੇ, ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾਊਗੀ ਪਹਿਲੇ ਸੂਏ?
ਪਹਿਲੇ ਸੂਈ 14-15 ਕਿਲੋ ਦੁੱਧ ਦੇ ਦੇਣਾ।
ਅੱਛਾ, 14-15 ਕਿਲੋ ਚੰਗੀ ਹੈਗੀ ਹੈ, ਦੇ ਦੂਗੀ। ਤੇ ਬਾਈ 20-22 ਦਿਨਾਂ, 25 ਕੁ ਦਿਨ ਲੈਂਦੀ ਹੈਗੀ ਹੈ ਸੂਣ ਨੂੰ?
25 ਦਿਨ ਲੈਂਦੀ।
ਠੀਕ ਹੈ, ਠੀਕ ਹੈ ਵੀਰੇ। ਝੋਲੀ ਚੰਗੀ ਹੈ, ਠੰਡੀ ਵੀ ਪੂਰੀ ਹੈਗੀ ਆ।
ਪੂਰੀ ਠੰਡੀ ਹੈ, ਠੰਡੀ ਤਾਂ ਬਹੁਤ ਆ ਵੱਛੀ।
ਕੱਦ ਚੰਗਾ ਹੈਗਾ, ਮੂੰਹ ਬਾਈ ਦੱਸਦਾ ਚਾਰ ਦੰਦ ਹੈਗੀ ਆ।
ਥਣ ਵੀ ਕੱਲਾ ਕੱਲਾ ਲੱਗਿਆ, ਥਣ ਮੋਟਾ।
ਆਹ ਦੇਖੋ, ਥਣਾ ਸਾਈਜ਼ ਪੂਰਾ ਚੰਗਾ ਲੱਗਾ ਹੋਇਆ ਹੈਗਾ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। ਬਾਈ, ਤੋਰ ਲੈ ਫਿਰ ਇੱਕ ਵਾਰ, ਇਹਦਾ ਤੋਰਾ ਦਿਖਾ ਲਈਏ। ਚੰਗੀ ਹੈਗੀ ਆ, 25 ਕੁ ਦਿਨ ਬਾਈ ਕਹਿੰਦਾ ਕੱਢਦੀ ਹੈਗੀ ਆ। ਠੰਡੀ ਵੀ ਪੂਰੀ ਹੈਗੀ ਆ, ਕੱਦ ਪੂਰਾ ਚੰਗਾ ਹੈਗਾ ਪਹਿਲੇ ਸੂਏ ਦੇ ਹਿਸਾਬ ਨਾਲ ਵੱਛੀ ਦਾ। ਆਹ ਦੇਖੋ ਇੱਕ ਵਾਰ, ਚੰਗੀ ਹੈਗੀ ਆ ਵੱਛੀ, ਤੋਰਾ ਦੇਖੋ, ਆਹ ਦੇਖੋ, ਸੋਹਣੀ ਆ, ਲੰਬਾਈ ਵੀ ਦੇਖੋ, ਥਣਾ ਸਾਈਜ਼ ਵੀ ਚੰਗਾ ਹੈਗਾ, ਕੱਲਾ ਕੱਲਾ ਥਣ ਲੱਗਾ ਹੋਇਆ ਪੂਰੇ ਗੈਪ ਤੇ।
ਖੜਮੀ ਦੇਖੋ ਵੱਛੀ ਦੀ, ਪੂਰੀ ਚੰਗੀ ਵੱਛੀ ਹੈਗੀ ਆ। HF breed ਦੀ ਵੱਛੀ ਹੈ। ਬਾਈ ਕਹਿੰਦਾ 14-15 ਕਿਲੋ ਦੁੱਧ ਆਰਾਮ ਨਾਲ ਪਾਊਗੀ ਪਹਿਲੇ ਸੂਏ।
ਕੱਦ ਪੂਰਾ ਵੱਛੀ ਦਾ।
ਹਾਂਜੀ, ਕੱਦ ਦੇਖੋ।
ਛੋਟਾ ਮੰਨ ਕੇ ਨਾ ਕੋਈ ਆਵੇ, ਕੱਦ ਪੂਰਾ ਵੱਛੀ ਦਾ।
ਬਾਈ ਦੇ ਨਾਲ ਖੜੀ ਦਾ ਕੱਦ ਦੇਖੋ, ਕੱਦ ਪੂਰਾ ਚੰਗਾ ਹੈਗਾ।
ਹਾਂ।
ਤੇ ਬਾਈ ਇਹਦਾ ਕੱਚੀ ਦਾ ਮੁੱਲ ਕਰ ਲੈ ਹੁਣ ਦਾ ਜਾਇਜ਼ ਜਿਹਾ।
ਬਈ ਜੇ ਇਹਦੇ ਸਿੰਗ ਨਾ ਹੋਣ ਫਿਰ ਤਾਂ ਵੱਛੀ 75 ਦੀ, 80 ਦੀ।
ਅੱਛਾ ਜੀ, ਠੀਕ ਹੈ ਵੀਰੇ।
ਹੁਣ ਵੱਛੀ ਦਾ ਮੁੱਲ ਕਰਦੇ ਆ 42,000।
ਅੱਛਾ ਜੀ, ਤੇ ਵਿੱਚੋਂ ਬਾਈ ਮਾਨ ਕਰ ਦੇਂਗਾ ਇਹ?
ਕਰ ਦਾਂਗੇ ਮਾਨ ਕਰ।
ਚਲੋ ਠੀਕ ਹੈ, ਆਫਰ ਹੀ ਹੋ ਗਿਆ ਬਾਈ।
ਹਾਂਜੀ।
ਪੂਰੀ ਚੰਗੀ HF breed ਦੀ ਵੱਛੀ, ਕੱਦ ਦੇਖੋ ਪੂਰਾ ਚੰਗਾ ਹੈਗਾ। ਤੇ ਬਾਈ ਕਹਿੰਦਾ 42,000 ਦੀ ਦੇ ਦਾਂਗੇ।
ਬੁੱਥੀ ਬਾਥੀ ਦੇਖ ਲਓ।
ਆ ਦੇਖੋ ਬੁੱਥੀ ਦੇਖੋ, ਫੇਸ ਬਿਊਟੀ ਦੇਖੋ, ਕੰਨ ਦੇਖੋ, ਛੋਟਾ ਛੋਟਾ ਕੰਨ ਹੈਗਾ, ਚੰਗੀ ਹੈਗੀ ਆ। 42,000 ਚੋਂ ਬਾਈ ਕਹਿੰਦਾ ਮਾੜਾ ਮੋਟਾ ਮਾਨ ਕਰ ਦਾਂਗੇ ਆਏਗਾ ਇਹਦਾ। ਆ ਜਾ ਬਾਈ 2 ਨੰਬਰ ਤੇ ਮੱਝ ਦੀ ਡਿਟੇਲ ਦੱਸ ਇਹਦੀ ਵੀਰੇ, ਡਿਟੇਲ ਦੱਸੋ।
ਮੱਝ ਤੀਜੇ ਸੂਏ ਸੂਗੀ, ਦੂਸਰੇ ਸੂਏ ਆ।
ਠੀਕ ਹੈ ਵੀਰੇ।
ਹਾਂ, ਇਸ ਟਾਈਮ ਦੁੱਧ ਹੈਗਾ ਮੱਝ ਕੋਲ 6.5 ਕਿਲੋ।
ਅੱਛਾ ਜੀ।
5 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ, 5 ਮਹੀਨੇ ਦੀ ਗੱਭਣ, 6.5 ਕਿਲੋ ਦੁੱਧ ਹੈ।
ਔਰ ਪੂਰੀ ਗਾਰੰਟੀ ਹੈ, ਕੋਈ ਪਿੱਛਾ ਨਹੀਂ, ਕੋਈ ਭਾਰ ਨਹੀਂ ਕੱਢਦੀ।
ਅੱਛਾ, ਹਰ ਤਰ੍ਹਾਂ ਦੀ ਤਸੱਲੀ ਹੈ?
ਹਰ ਤਰ੍ਹਾਂ ਦੀ ਤਸੱਲੀ ਆ। ਆਪਣਾ ਡਾਕਟਰ ਲਿਆਵੇ ਕੋਈ ਵੀ ਬੰਦਾ ਗਾਹਕ, ਆਪਣਾ ਡਾਕਟਰ ਲਿਆਵੇ, ਚੈੱਕ ਕਰਾ ਲਵੇ।
ਸਹੀ ਹੈ, ਸਹੀ ਹੈ ਵੀਰੇ। ਕੱਦ ਬਾਈ ਪੂਰਾ ਵੱਡਾ ਹੈਗਾ, ਕੱਦ ਇਹਦਾ ਵੀ ਬਾਈ ਪੂਰਾ ਚੰਗਾ ਹੈਗਾ।
ਅਸੀਂ ਚੈੱਕ ਕਰਾ ਲਈ ਆ। ਚੈੱਕ ਕਰਾ ਕੇ ਠੰਡਾ ਟੀਕਾ ਵੀ ਲਵਾ ਲਿਆ ਆ।
ਅੱਛਾ ਜੀ, ਠੀਕ ਹੈ। ਤੁਹਾਡੇ ਵੱਲੋਂ ਬਾਈ ਪੂਰੀ ਤਸੱਲੀ ਹੈਗੀ ਆ?
ਪੂਰੀ ਤਸੱਲੀ ਆ।
ਚਲੋ ਠੀਕ ਹੈ। 6.5 ਕਿਲੋ ਦੁੱਧ ਬਾਈ, ਦੋ ਟਾਈਮ ਚਾਰ ਟਾਈਮ ਪੂਰੀ ਤਸੱਲੀ ਕਰਾ
ਮੈਂ ਕਹਿੰਦਾ ਤਿੰਨ ਟਾਈਮ ਚੋ ਲਵੇ ਕੋਈ ਵੀ।
ਚਲੋ ਠੀਕ ਹੈ ਬਾਈ।
ਧਾਰ ਬਹੁਤ ਵਧੀਆ, ਪੋਲੀ ਧਾਰ ਹੈ, ਕੋਈ ਛਿੱਟਾ ਨਹੀਂ ਹੈ, ਕੋਈ ਛਰਰਾ ਨਹੀਂ ਹੈ।
ਠੀਕ ਹੈ, ਠੀਕ ਹੈ ਵੀਰੇ।
ਧਾਰ ਬਹੁਤ ਵਧੀਆ।
ਆ ਦੇਖੋ, ਇਹਦਾ ਵੀ ਇੱਕ ਵਾਰ ਤੋਰਾ ਦੇਖ ਲਓ, ਕੱਦ ਵਜਨ ਪੂਰਾ ਵੱਡਾ ਹੈਗਾ। ਬੂਰੀ ਚ ਆ ਗਈ ਨਾ ਬਾਈ?
ਹਾਂਜੀ, ਬੂਰੀ ਮੱਝ ਹੈ।
ਠੀਕ ਹੈ, ਚੰਗੀ ਹੈ। ਪਿੱਠ ਪੁੱਠ ਦੇਖੋ, ਪੂਰੀ ਚੰਗੀ ਹੈਗੀ ਆ, ਤੋਰਾ ਵੀ ਚੰਗਾ ਹੈਗਾ। ਤੀਜੇ ਸੂਏ ਬਾਈ ਦੱਸਦਾ ਸੂਣੀ ਹੈਗੀ ਆ। ਲੰਬਾਈ ਲੰਬਾਈ ਚੰਗੀ ਹੈ, ਕੱਦ ਵਜਨ ਇਹਦਾ ਵੀ ਪੂਰਾ ਵੱਡਾ ਹੈਗਾ। ਥਣਾਂ ਸਾਈਜ਼ ਦੇਖੋ ਚੰਗਾ ਲੱਗਾ ਹੋਇਆ। 6.5 ਕਿਲੋ ਬਾਈ ਦੁੱਧ ਦੱਸਦਾ ਹੈਗਾ। ਆ ਦੇਖੋ, ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਾਓ। ਬਾਈ ਸਵੇਰੇ ਕਿੰਨੇ ਵਜੇ ਮਿਲਕਿੰਗ ਕਰਦੇ ਹੋ?
ਸਵੇਰੇ 7 ਵਜੇ ਚੋਈ ਹੈ।
ਠੀਕ ਹੈ।
ਰਾਤੀ ਆਈ ਸੀ ਲੇਟ, ਅਸੀਂ ਦੋ ਟਾਈਮ ਉੱਥੋਂ ਚੋ ਕੇ ਲਿੱਤੀ ਹੈ।
ਅੱਛਾ ਜੀ, ਠੀਕ ਹੈ।
ਹਾਂ, ਇੱਥੇ ਆਪਣੀ ਦੋ ਟਾਈਮ ਕੋਈ ਚੋ ਲਵੇ, ਤਿੰਨ ਟਾਈਮ ਚੋ ਲਵੇ।
ਤੇ ਬਾਈ ਹੁਣ ਸ਼ਾਮੀ ਕਿੰਨੇ ਵਜੇ ਮਿਲਕਿੰਗ ਕਰਨੀ ਆ?
7 ਵਜੇ ਚੋਵਾਂਗੇ ਸ਼ਾਮੀ।
ਅੱਛਾ ਜੀ, ਆ ਤੁਸੀਂ ਟਾਈਮ ਦੇਖ ਸਕਦੇ ਹੈਗੇ ਹੋ, 2:15 ਹੋਏ ਨੇ ਤੇ ਬਾਈ ਕਹਿੰਦਾ 7 ਵਜੇ ਸੂਣੀ ਹੈ। ਉਸ ਹਿਸਾਬ ਨਾਲ ਅਡਰ ਦੀ ਜੱਜਮੈਂਟ ਲਾਈਓ। ਚੰਗੀ ਹੈ ਬਾਈ ਓਦਾਂ, ਪੂਰੇ ਕੱਦ ਵਜਨ ਵਾਲੀ ਹੈਗੀ ਆ।
ਕੱਦ ਵਜਨ ਪੂਰਾ, ਪਿੱਠ ਪੁੱਠ ਦੇਖ ਲਵੇ।
ਪਿੱਠ ਦੇਖੋ ਪੂਰੀ ਚੰਗੀ ਹੈਗੀ ਆ, ਬੂਰੀ ਮੱਝ ਹੈਗੀ ਆ, ਚੰਗੀ ਹੈ। 5 ਮਹੀਨਿਆਂ ਦੀ ਗੱਭਣ ਤੇ 6.5 ਕਿਲੋ ਦੁੱਧ ਹੈਗਾ। ਤੇ ਬਾਈ ਆਪਾਂ ਇਹਦਾ ਕੀ ਮੁੱਲ ਕਰਦੇ ਆ ਜਾਇਜ਼ ਜਿਹਾ?
ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
ਠੀਕ ਹੈ ਵੀਰੇ।
ਮੁੱਲ ਇਹਦਾ 75,000 ਆ।
ਹਾਂਜੀ।
ਮਾੜਾ ਮੋਟਾ ਮਾਨ ਤਾਨ ਹੋ ਜਾਊਗਾ।
ਅੱਛਾ, ਮੌਕੇ ਤੇ ਮਾਨ ਕਰ ਦੇਂਗਾ ਬਾਈ?
ਚੈੱਕ ਪਾਸ ਦਾ ਕੋਈ ਕਰਦਾ ਨਹੀਂ, ਤਿਆਰ ਤੇ ਤਾਂ ਮੱਝ 1.5 ਲੱਖ ਦੀ ਗਈ ਆ।
ਸਹੀ ਹੈ ਵੀਰੇ, ਜਿੰਨਾ ਕੱਦ ਵਜਨ ਹੈਗਾ, 1.5 ਲੱਖ ਦੀ ਤਾਂ ਹੈਗੀ ਆ।
ਮਾਲਕਾਂ ਨੇ ਦੱਸਿਆ 16 ਕਿਲੋ ਦੁੱਧ ਚੋਇਆ।
ਅੱਛਾ ਜੀ।
ਕਹਿਣ ਦੇਣੀ ਪਿਓਰ ਬੂਰੀ ਜਾਂਦੀ ਹੈ।
ਹਾਂ, ਪਿਓਰ ਬੂਰੀ ਚ ਆਂਦੀ ਹੈਗੀ ਆ, ਚੰਗੀ ਹੈਗੀ ਆ। ਤੇ ਬਾਈ 75 ਚੋਂ ਮਾੜਾ ਮੋਟਾ ਮਾਨ ਕਰ ਦੋਗੇ?
ਬਸ ਥੋੜਾ ਬਹੁਤਾ ਹੀ ਹੋਊਗਾ ਮਾਨ।
ਚਲੋ ਠੀਕ ਹੈ ਵੀਰੇ। ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।